ਯਾ ਉਹਨਾਂ ਦਾ ਕੀ ਛੱਟਾ ਨਿਕਲਿਆ ਜੀ ਦੇਖੋ ਮੀਟਿੰਗ ਬਾਰੇ ਤਾਂ ਮੈਂ ਕੋਈ ਜਿਹੜੀ ਪ੍ਰਸ਼ਾਸਨ ਨਾਲ ਚੱਲ ਰਹੀ ਹੈ ਉਹਦੇ ਬਾਰੇ ਮੈਂ ਤਾਂ ਨਹੀਂ ਬਾਲੀ ਗੱਲਬਾਤ ਕਰ ਸਕਦਾ ਕਿਉਂਕਿ ਜੋ ਪ੍ਰਸ਼ਾਸਨ ਨਾਲ ਚੱਲ ਰਹੀ ਹੈ ਸਾਡੀ ਤਾਂ ਗੱਲ ਹੀ ਆ ਕਿ ਪਰਿਵਾਰ ਨੂੰ ਇਨਸਾਫ ਮਿਲੇ ਅਸੀਂ ਅਸੀਂ ਪਰਿਵਾਰ ਨਾਲ ਖੜੇ ਹਾਂ ਮੈਂ ਤਾਂ ਸਾਰੇ ਇੱਥੇ ਅੰਦੋਲਨ ਨਾਲ ਖੜਾ ਹਾਂ ਇਹ ਜਿਹੜੀ ਕੀ ਆਪਾਂ ਸਮਝਣ ਵਾਲੀ ਗੱਲ ਹੈ ਜੀ ਆ ਆਪਣਾ ਸ਼ਹਿਰ ਸਾਡੀ ਇੱਥੇ ਹਰ ਇੱਕ ਦੀ ਆਉਣੀ ਆ ਅੱਜ ਤੱਕ ਕਾਤਲ ਐਮ ਨਹੀਂ ਹੋ ਰਿਹਾ ਬੜੇ ਲੰਮੇ ਸਮੇਂ ਤੋਂ ਜਿਹੜੇ ਵੀ ਪੰਜਾਬ ਦੇ ਨੌਜਵਾਨ ਪੰਜਾਬ ਦੀ ਗੱਲ ਕਰਨਾ ਚਾਹੁੰਦੇ ਨੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨਾ ਚਾਹੁੰਦੇ ਨੇਗੇ ਜਾਂ ਉਹਨਾਂ ਉੱਪਰ ਝੂਠੇ ਪਰਚੇ ਪਾ ਕੇ ਨੇ ਪੰਜਾਬ ਸਰਕਾਰਾਂ ਨੇ ਮਰਵਾ ਦਿੱਤਾ ਗਿਆ ਇਸ ਕਰਕੇ ਇਹ ਜਿਹੜਾ ਕਾਕਲੇਵਾ ਇਹ ਰੁਕੂਗਾ ਕਦੋਂ ਇਹ ਦੱਸਿਓ ਇਹ ਵੱਡਾ ਸਵਾਲ ਹੈ ਕਿ ਜਿਵੇਂ ਹੁਣ ਕਲਕੱਤਾ ਸਾਹਿਬ ਦੀ ਜਿਹੜੀ ਗੱਲਾਂ ਕਰਨਾਂ ਪਈਆਂ ਜਿਹੜੇ ਮੁੱਦਿਆਂ ਦੀ ਗੱਲ ਕਰਦੇ ਸੀਗੇ ਉਹ ਮਾਦ ਮੌਜੂਦਾਨ ਪੰਜਾਬ ਦੇ ਵਿੱਚ ਆਪਣੇ ਪਿੰਡ ਦੇ ਵਿੱਚ ਸੁਧਾਰ ਲੈ ਕੇ ਹੁਣ ਆਉਂਦਾ ਤਾਂ ਜਿਹੜੇ ਲੋਕਲ ਲੀਡਰ ਹੁੰਦੇ ਨੇ ਜਾਂ ਪੰਜਾਬ ਦੇ ਲੀਡਰ ਹੁੰਦੇ ਨੇ ਉਹਨਾਂ ਨੂੰ ਇਹ ਗੱਲ ਬੜੀ ਚੁਭ ਜਾਂਦੀ ਹੈ ਵੀ ਸਾਡੀ ਥਾਂ ਨਾ ਲੈ ਲੈ ਪਤਾ ਨਹੀਂ ਇਹ ਥਾਂ ਦੀ ਮਜਬੂਰੀ ਇਹਨਾਂ ਦਾ ਲੋਕ ਦਾਬ ਬਾਤਕਾਰ ਜਿਹੜਾ ਇਹਨਾਂ ਦਾ ਐਡਾ ਵੱਡਾ ਹੁੰਦਾ ਹੈ ਇਹ ਲੋਕਾਂ ਦੇ ਸ਼ਰਿਆਮ ਪੁੱਤਾਂ ਨੂੰ ਮੜਵਾਉਂਦੇ ਨੇ ਝੂਠੇ ਪਰਚੇ ਪਾਉਂਦੇ ਨੇਗੇ ਤੁਸੀਂ ਇਹ ਦੇਖ ਲਓ ਵੀ ਲਾਭ ਉਹ ਕੋਈ ਨਾ ਕਰਨ ਕਰਕੇ ਇਹ ਝੂਠੇ ਪਰਚੇ ਪਵਾਏ ਤੇ ਕਿਵੇਂ ਜਿਹੜੀ ਸ਼ਰਿਆਮ ਪੁੱਤ ਦੇ ਸਾਹਮਣੇ ਵੀਡੀਓ ਵਾਇਰਲ ਹੋਈਆਂ ਜਦੋਂ ਆਪਣੇ ਇੱਕ ਪਿੰਡ ਦੇ ਹਸਪੀਟਲ ਦੀ ਗੱਲ ਕਰ ਰਹੇ ਆ ਉਹਨੂੰ ਮਾਰਨ ਧੱਕਰਦੇ ਸਾਰੀਆਂ ਧਮਕੀਆਂ ਦਿੱਤੀਆਂ ਇਸ ਕਰਕੇ ਮੈਂ ਜਿਹੜੀ ਬੇਨਤੀ ਪੰਜਾਬ ਦੇ ਲੋਕਾਂ ਨੂੰ ਨਹੀਂ ਕਰਦਾ ਨੌਜਵਾਨਾਂ ਨੂੰ ਹੀ ਕਰਦਾ ਵੀ ਆਪਾਂ ਨੂੰ ਇਸ ਚੀਜ਼ ਤੇ ਸੋਚਣਾ ਪੈਣਾ ਇਕੱਠੇ ਹੋਣਾ ਪੈਣਾ ਪਿੰਡਾਂ ਦੇ ਵਿੱਚ ਜਿਹੜਾ ਪਿਆ ਪਵਾੜਾ ਉਹ ਵੀਰਾਂ ਦਾ ਜਾਤਾਂ ਪਾਤਾਂ ਦਾ ਪਿਆ ਪਵਾੜਾ ਹੈ ਤੇ ਆਫਤ ਦੇ ਵਿੱਚ ਜਿਹੜਾ ਰਾਜਨੀਤਿਕ ਪਾਰਟੀ ਨੇ ਪਾ ਪਵਾੜਾ ਸਾਨੂੰ ਉਹ ਦੂਰ ਕਰਨਾ ਪੈਣਾ ਉਹਨਾਂ ਟੈਂਪਟ ਦਾ ਕਾਤਲ ਮੰਦਰੀ ਹੁਣ ਕਿਉਂਕਿ ਪਹਿਲਾਂ ਜਿਹੜਾ ਕਿ ਇਹੀ ਜਿਹੜਿਆ ਸਮੇਂ ਦਾ ਸਰਕਾਰਾਂ ਨੇ ਮੈਂ ਤੁਹਾਨੂੰ ਸੈਂਟਰ ਮੈਜੇਟਿਕ ਸੈਂਟਰ ਦੀ ਰਾਜਨੀਤੀ ਹੈ ਸੈਂਟਰ ਦੇ ਲੀਡਰਾਂ ਦੇ ਪਰ ਉਹ ਕਿਉਂ ਬੋਲਦਾ ਹਮੇਸ਼ਾ ਮੈਂ ਪੰਜਾਬ ਦੇ ਪਿੰਡਾਂ ਦੇ ਲੋਕਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਜਿਹੜੀ ਇਹਨਾਂ ਦੀ ਨੀਤੀ ਬੜੀ ਮਾੜੀ ਹੈ ਇਹ ਵੀ ਕਹਿੰਦੇ ਨੇ ਹਰ ਪੱਖੋਂ ਪੰਜਾਬ ਨੂੰ ਵਰਤ ਦੇਣਗੇ ਜਿਵੇਂ ਕਿ ਮਨੀਸ਼ ਸੋਧਿਆ ਆਪਾਂ ਕਹਿੰਦੇ ਆਂ ਆਮ ਆਦਮੀ ਪਾਰਟੀ ਬਿਲਕੁਲ ਚੱਲਦੀ ਹੈ ਉਹਨੇ ਜੋ ਜ਼ਹਿਰ ਬੀਜਿਆ ਜੋ ਉਹਨੇ ਗੱਲਾਂ ਕੀਤੀਆਂ ਉਸ ਦਾ ਅੱਜ ਪੰਜਾਬ ਇਕਤਾ ਪੰਜਾਬ ਨੂੰ ਧਾਨ ਕਰਨਾ ਸ਼ੁਰੂ ਕਰਤਾ ਪਰ ਮੈਂ ਦੂਜਿਆਂ ਨੂੰ ਵੀ ਸਵਾਲ ਇਹ ਹੈ ਵੀ ਹੁਣ ਆਮ ਆਦਮੀ ਪਾਰਟੀ ਜਾਊ ਅੱਗੇ ਕਿਹੜੀ ਆਊ ਅੱਗੇ ਵੀ ਇਹ ਜਿਹੜੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਮਾਤਮਨਾਂ ਦਾ ਕਤਲ ਐ ਮਕਰਬਾਉਂ ਝੂਠੇ ਪਰਚੇ ਪਾਉਗੀ ਇਹ ਜਿਹੜਾ ਕਿ ਔਣ ਕਲਕੱਤਾ ਸਾਹਿਬ ਦੀ ਵੀ ਸੋਚੀ ਹੋਈ ਸੀਗੀ ਮੈਂ ਸਾਰੇ ਲੋਕਾਂ ਨੂੰ ਇਹ ਗੱਲ ਕਹਿੰਦਾ ਕਿ ਆਉਣ ਵਾਲਾ ਸਮਾਜ ਕਲਕੱਤਾ ਸਾਹਿਬ ਦਾ ਚਲਾ ਗਿਆ ਉਹਦੇ ਇਨਸਾਫ ਲਈ ਆਪਾਂ ਲੜ ਰਹੇ ਹਾਂ ਵੀ ਆਪਾਂ ਪਹਿਲਾਂ ਵੀ ਕਿੰਨੇ ਨੌਜਵਾਨਾਂ ਲਈ ਧਰਨੇ ਲਾਏ ਨੇਗੇ ਝੂਠੇ ਪਰਚੇ ਲਈ ਕਿੰਨੇ ਧਰਨੇ ਲਾਏ ਨੇਗੇ ਇਹ ਬੰਦ ਕਦੋਂ ਹੋਊਗਾ ਸਵਾਲ ਸਭ ਤੋਂ ਵੱਡਾ ਇਹ ਆ ਕੋਈ ਵੀ ਨੌਜਵਾਨ ਗੱਲ ਕਰਦਾ ਉਹ ਪਰ ਝੂਠੇ ਪਰਚੇ ਪੈਣੇ ਇਹ ਪਾਬੰਦੀਆਂ ਕਦੋਂ हटਣਗੀਆਂ ਕਦੋਂ ਅਸੀਂ ਖੁੱਲ ਕੇ ਆਪਣੀ ਲੋਕਤੰਤਰ ਰਹੀਆਂ ਆਪਣੇ ਮੁੱਦਿਆਂ ਦੀ ਗੱਲ ਕਰ ਸਕਦੇ ਆ ਆਪਣੀਆਂ ਨੀਤੀਆਂ ਦੀ ਗੱਲ ਕਰ ਸਕਦੇ ਆ ਸਾਡੇ ਜਿਹੜੇ ਸਾਡੇ ਦੇਸ਼ ਤਰੱਕੀ ਦੇ ਵਿੱਚ ਨੇਗੇ ਉਹਨਾਂ ਦੇ ਵਿੱਚ ਮੁੱਦਿਆਂ ਦੀ ਗੱਲ ਹੁੰਦੀ ਆ ਵਿਕਾਸ ਦੀ ਗੱਲ ਹੁੰਦੀ ਆ ਸਾਡੇ ਸਿਰਫ ਔਰ ਸਿਰਫ ਇੱਕ ਦੂਸਰੇ ਨੂੰ ਲੜਾਇਆ ਜਾਂਦਾ ਪਾੜਿਆ ਜਾਂਦਾ ਹੁਣ ਮੇਰੇ ਨਾਲ ਇੱਥੇ ਨਾ ਪਾਈ ਨਾਲ ਖਾਲਸਾ ਖੜੇ ਨੇਗੇ ਸ਼ਾਇਦ ਉਹ ਚਲੇਗਾ ਵਾਹ ਵਾਹ ਇਹ ਆਏ ਹੋਣਗੇ ਤੁਸੀਂ ਇਹ ਚੀਜ਼ ਦੇਖੋ ਅਸੀਂ ਚਾਹੁੰਦੇ ਹਾਂ ਕਿ ਸਾਡੇ ਪੰਜਾਬ ਦੇ ਵਿੱਚੋਂ ਜਾਤ ਪਾਤਾਂ ਖਤਮ ਹੋਣ ਪਖੰਡ ਸਾਡੇ ਪੰਜਾਬ ਦੇ ਵਿੱਚ ਖਤਮ ਹੋਵੇ ਇਹ ਖਾਲਸਾ ਜੀ ਦਾ ਇਹਨਾਂ ਨੇ ਬਹੁਤ ਵੱਡਾ ਜਿਹੜਾ ਇੱਕ ਮੁੱਦਾ ਪੰਜਾਬ ਦੇ ਵਿੱਚ ਚੱਕਿਆ ਹੋਇਆ ਪਰ ਜਿਹੜੀ ਜਿਹੜੇ ਇਹ ਮੁੱਦੇ ਚੱਕਣ ਵਾਲੇ ਨੇਗੇ ਇਹਨਾਂ ਮੁੱਦਿਆਂ ਤੇ ਲੀਡਰ ਕਦੇ ਗੱਲ ਨਹੀਂ ਕਰਨ। ਲੀਡਰ ਹਮੇਸ਼ਾ ਸਾਡੇ ਪੰਜਾਬ ਦੇ ਵਿੱਚ ਲੋਕਾਂ ਨੂੰ ਜਾਤਾਂ ਪਾਤਾਂ 'ਚ ਤੇ ਬਾਬੇ ਜੱਲੀ ਖੜੇ ਕਰਕੇ ਧਰਮਾਂ ਦੇ ਵਿੱਚ ਸਾਨੂੰ ਵੰਡਿਆ ਜਾ ਰਿਹਾ ਹੈ। ਮੁੱਦਿਆਂ ਦੀ ਗੱਲ ਵਿਕਾਸ ਦੀ ਗੱਲ ਨਹੀਂ ਹੁੰਦੀ। ਇਹ ਸਾਡੇ ਲੋਕਾਂ ਨੂੰ ਸੋਚਣ ਵਾਲੀ ਗੱਲ ਆ ਜਿਹੜੀ ਕਿ ਹੁਣ ਜਿਹੜਾ ਇਹਨਾਂ ਨੇ ਭਾਈ ਸਾਹਿਬ ਨੇ ਇਹ ਮੁੱਦਾ ਚੱਕਿਆ ਹੋਇਆ ਪਖੰਡਵਾਦ ਦੇ ਕਲੱਬ ਚ ਲੈ ਕੇ ਚੱਕਿਆ ਹੋਇਆ। ਮੈਂ ਹੱਥ ਤੇ ਮੋਹਰ ਲਾਈ ਆ ਮੈਂ ਇਹਨਾਂ ਦੇ ਨਾਲ। ਮਨ ਨਾਲ ਅਸੀਂ ਜਿਹਦਾ ਵਿਰੋਧ ਕਰ ਰਹੇ ਹਾਂ। ਕਿੱਥੇ ਤਾਂ ਇਹ ਸਾਰੀਆਂ ਹੀ ਜਿਹੜੀਆਂ ਕਿ ਸਾਡੇ ਜਿਹੜੇ ਕਿ ਸਿੱਖ ਜੱਥੇਬੰਦੀਆਂ, ਬਿੰਦੂ ਜੱਥੇਬੰਦੀਆਂ ਮੁਸਲਮ ਜੱਥੇਬੰਦੀਆਂ ਸਾਰਿਆਂ ਨੂੰ ਇਕੱਠੇ ਹੋ ਕੇ ਲੜਾਈ ਲੜਨੀ ਚਾਹੁੰਦੀ ਕਿੱਥੇ ਸਾਡੇ ਤੇ ਅਸੀਂ ਦੇਖਿਆ ਕਿੰਤੂ ਪ੍ਰਾਂਤੂ ਵੀ ਹੁੰਦਾ ਨਾਲ ਹੁੰਦਾ ਦੇਖੋ ਕਿਸੇ ਵੀ ਧਰਮ ਦਾ ਅਸੀਂ ਸਾਰੇ ਧਰਮਾਂ ਦਾ ਬੜਾ ਸਤਿਕਾਰ ਕਰਦੇ ਆਂ ਪਰ ਜਿਸ ਤਰ੍ਹਾਂ ਧਰਮਾਂ ਨੂੰ ਟਰੋਲ ਕੀਤਾ ਜਾਂਦਾ ਨਾ ਪਖੰਡੀਆਂ ਵੱਲੋਂ ਇਸ ਚੀਜ਼ ਦੇ ਉੱਤੇ ਸਖਤ ਬੋਤ ਦੇ ਵਿੱਚ ਆ ਸੁਖਵਿੰਦਰ ਕਹਿੰਦਾ ਇੱਕ ਨੌਜਵਾਨ ਸੀ ਤੁਸੀਂ ਵੀ ਨੌਜਵਾਨਾਂ ਨੌਜਵਾਨਾਂ ਨੂੰ ਕੀ ਮੈਸੇਜ ਆ ਇਸ ਜਿਹੜੇ ਘਟਨਾਕਰਨ ਹੋਇਆ ਸਾਰਾ ਨੌਜਵਾਨਾਂ ਨੂੰ ਹੀ ਸੁਨੇਹਾ ਮੇਰਾ ਸਭ ਤੋਂ ਵੱਡੀ ਨੌਜਵਾਨਾਂ ਨੂੰ ਕਿ ਆਪਣੇ ਪਹਿਲਾਂ ਪੰਜਾਬ ਦੇ ਮੁੱਦੇ ਪਹੁੰਚਾਉਣਾ ਜੋ ਕਿ ਕਲਕੱਤਾ ਸਾਹਿਬ ਆਪਣੇ ਮੁੱਦਿਆਂ ਬਾਰੇ ਬ ਸਰਪੰਚ ਸਾਹਿਬ ਇਹੀ ਮੁੱਦਿਆਂ ਦੀ ਗੱਲ ਕਰਦੇ ਸੀ ਕਿ ਸਿਸਟਮ ਜਿਹੜਾ ਕਿਵੇਂ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਦਿੱਲੀ ਦੀ ਰਾਜਨੀਤੀ ਖਤਮ ਕਰ ਰਹੀ ਆ ਜਦੋਂ ਦੇਸ਼ ਆਜ਼ਾਦ ਹੋਇਆ ਉਦੋਂ ਦੀ ਮੈਂ ਗੱਲ ਕਰਦਾ ਉਦੋਂ ਤੋਂ ਲੈ ਕੇ ਸਾਡੇ ਪੰਜਾਬ ਨੂੰ ਉਹ ਵੀ ਇਹੀ ਗੱਲ ਕਰਦੇ ਸੀਗੇ ਉਹਨਾਂ ਨੇ ਵੀਡੀਓ ਕੱਢ ਕੇ ਦੇਖ ਲਓ ਕਲਕੱਤਾ ਸਾਹਿਬ ਦੀਆਂ ਕਿ ਉਹਨਾਂ ਵੀ ਇਹੀ ਗੱਲ ਕਰਦੇ ਸੀ ਕਿਵੇਂ ਪੰਜਾਬ ਨੂੰ ਪਹਿਲਾਂ ਕੱਟਿਆ ਗਿਆ ਫਿਰ ਪੰਜਾਬ ਨੂੰ ਲੈਣ ਲਈ 60 70 ਤੱਕ ਦਰਨੇ ਲਾਉਣੇ ਪਏ ਇਤੋਂ ਬਾਅਦ ਚ ਅੱਜ ਵੀ ਜਿਹੜਾ ਕਿ ਪੰਜਾਬ ਜਿਹੜੇ ਕੀ ਗੁਲਾਮੀ ਮਹਿਸੂਸ ਕਰ ਰਿਹਾ ਹੁਣ ਸਮਝੋ ਇਸ ਗੱਲ ਨੂੰ ਜਿਹੜੀ ਕਿ ਅਸੀਂ ਚਾਹੁੰਦੇ ਸੀ ਕਿ ਸਾਡਾ ਅਸੀਂ ਅਸੀਂ ਆਜ਼ਾਦੀ ਲੈਤੀ ਕਿ ਅਸੀਂ ਆਜ਼ਾਦੀ ਨੱਗ ਮਾਣੀਏ ਪਰ ਗੋਰੇ ਵਾਗੇ ਤੇ ਕਾਲੇ ਆਗੇ ਹੁਣ ਭਗਤ ਸਿੰਘ ਵਰਗੇ ਕੀ ਕਹਿੰਦੇ ਸੀਗੇ ਇਨਕਲਾਬ ਜੰਦਾਬਾ ਸਾਮਰਾਜਵਾਦ ਮਰਦਾਬਾ ਸਾਮਰਾਜ ਸਾਡੇ ਸਿਰ ਦੇ ਉੱਪਰ ਬੈਠ ਰਿਹਾ ਉਹ ਕਿਵੇਂ ਬੈਠ ਰਿਹਾ ਦੇਖੋ ਸਾਡੇ ਅੱਜ ਲੌਸਮੈਂਟ ਹੋ ਜਾਣੀ ਆ ਕਿ ਰਜਿੰਦਰ ਗੁਪਤਾ ਜਿਹੜਾ ਟ੍ਰੇਨਿੰਗ ਦਾ ਵੱਡਾ ਮਾਲਕ ਹੈ ਉਹ ਥੋਡੇ ਪੰਜਾਬ ਦਾ ਐਮਪੀ ਰਾਸਾ ਮੈਂਬਰ ਲਾ ਦਿੱਤਾ ਗਿਆ ਨਾ ਉਹਨਾਂ ਨੇ ਲੋਕਾਂ ਦੇ ਦੁੱਖ ਸੁੱਖ ਸੁਣੇ ਨਾ ਉਹਨਾਂ ਦੇ ਕੋਈ ਮਲੂਕਾਂ ਦੇ ਮਸਲੇ ਹੱਲ ਕਰੇ ਨਾ ਉਹ ਲੋਕਾਂ ਦੇ ਵਿੱਚ ਆਏ ਘਰੇ ਬੈਠੇ ਬੈਠੇ ਉਹ ਰਾਜ ਸਭਾ ਮੈਂਬਰ ਬਣ ਗਏ ਹੁਣ ਤੁਸੀਂ ਮੈਨੂੰ ਇਹ ਦੱਸੋ ਪੰਜਾਬ ਦੇ ਲੋਕੋ ਪੰਜਾਬ ਦੇ ਨੌਜਵਾਨ ਨੂੰ ਕਿਸ ਪ੍ਰਕਾਰ ਜਿਹੜੇ ਲੋਕ ਤੁਹਾਡੇ ਵਿੱਚ ਆਉਂਦੇ ਵੀ ਨਹੀਂ ਉਹ ਤੁਹਾਡੇ ਸਿਰ ਦੇ ਉੱਪਰ ਬੈਠਦੇ ਨੇ ਤੁਹਾਡੇ ਲੀਡਰ ਬਣ ਜਾਂਦੇ ਨੇ ਕਿਵੇਂ ਤੁਹਾਡੇ ਪੰਜਾਬ ਦੀ ਤਰੱਕੀ ਹੋਗੀ ਕਿਵੇਂ ਤੁਹਾਡੇ ਕਿਵੇਂ ਤੁਹਾਡੇ ਦੁੱਖਾਂ ਦਾ ਮਸਲਾ ਮਸਲੇ ਦਾ ਹੱਲ ਹੋਊਗਾ ਇੱਕ ਦਿਨ ਵੀ ਲੋਕਾਂ ਦੇ ਵਿੱਚ ਆੜੀ ਰੱਖ ਕੇ ਕਹਿੰਦਾ ਰਾਜ ਸਭਾ ਮੈਂਬਰ ਬਣ ਗਿਆ ਰਾਜ ਸਭਾ ਮੈਂਬਰ ਬਣਿਆ ਕਿਵੇਂ ਜੀ ਜਿਹੜੀ ਕਿ ਭਗਤ ਸਿੰਘ ਕਹਿੰਦਾ ਸੀ ਇਨਕਲਾਬ ਜਿੰਦਾਬਾਦ ਸਾਮਰਾਜਵਾਦ ਮਰਦਾਬਾਦ ਸਾਮਰਾਜ ਦੇ ਜਿਹੜਾ ਕਿ ਮੈਂ ਹੀ ਗੱਲ ਕਰਕਾ